ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਤਾਰਦੇ ਹੋਏ ਨਾ ਲਾਹੌਰ ਪਾਕਿਸਤਾਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗਏ ਨੇ। ਜਦੋਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਲਾਹੌਰ ਪਾਕਿਸਤਾਨ ਗਏ ਤੇ ਉੱਥੋਂ ਦੀ ਸੰਗਤਾਂ ਨੇ ਬੜੀਆਂ ਖੁਸ਼ੀਆਂ ਮਨਾਈਆਂ। ਸਾਰਿਆਂ ਨੇ ਆਪਣੇ ਆਪਣੇ ਗ੍ਰਹਿ ਵਿਖੇ ਚਰਨ ਪਵਾਏ। ਵੱਡੇ ਵੱਡੇ ਸ਼ਾਹੂਕਾਰ ਜਿਹੜੇ ਸੀ ਸਾਰਿਆਂ ਨੇ ਚਰਨ ਪਵਾਏ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ। ਉੱਥੇ ਹੀ ਇੱਕ ਪਰਿਵਾਰ ਰਹਿੰਦਾ ਸੀ ਸੰਮਣ, ਉਹਨਾਂ ਦਾ ਬੇਟਾ ਸੀ ਮੂਸਣ। ਸੰਮਣ ਤੇ ਮੂਸਣ ਪਰਿਵਾਰ ਬੜਾ ਗਰੀਬ ਸੀ ਤੇ ਘਰੇ ਆ ਕੇ ਸੰਮਣ ਕਹਿਣ ਲੱਗਾ ਆਪਣੇ ਬੇਟੇ ਨੂੰ, ਕਹਿੰਦੇ ਬੇਟਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਲਾਹੌਰ ਪਾਕਿਸਤਾਨ ਆਏ ਹੋਏ ਨੇ ਤੇ ਸਾਰੇ ਹੀ ਸਤਿਗੁਰਾਂ ਦੇ ਚਰਨ ਪਵਾ ਰਹੇ ਨੇ ਤੇ ਮੇਰਾ ਵੀ ਜੀ ਕਰਦਾ ਕਿ ਸਤਿਗੁਰਾਂ ਦੇ ਚਰਨ ਆਪਾਂ ਗ੍ਰਹਿ ਵਿਖੇ ਪਵਾਈਏ, ਤੇ ਪਰ ਆਪਣੇ ਕੋਲੇ ਪੈਸੇ ਨਹੀਂ, ਆਪਣੇ ਕੋਲੇ ਬੜੀ ਗਰੀਬੀ ਆ ਤੇ ਗੁਰੂ ਸਾਹਿਬਾਂ ਕੋਲੇ ਸੰਗਤ ਬੜੀ ਹੁੰਦੀ ਹੈ ਗੁਰੂ ਦੇ ਨਾਲ, ਸਤਿਗੁਰਾਂ ਦੇ ਨਾਲ। ਤੇ ਸੱਚੇ ਪਾਤਸ਼ਾਹ ਜੀ ਜੇ ਆਪਣੇ ਕੋਲੇ ਵੀ ਮਾਇਆ ਹੁੰਦੀ ਤੇ ਆਪਾਂ ਸਤਿਗੁਰਾਂ ਦੇ ਚਰਨ ਪਵਾਉਂਦੇ। ਭਾਈ ਸੰਮਣ ਜੀ ਉਹਨਾਂ ਦਾ ਬੇਟਾ ਸੀ ਮੂਸਣ। ਮੂਸਣ ਕਹਿਣ ਲੱਗਾ, ਪਿਤਾ ਜੀ ਜੇ ਤੁਹਾਡੀ ਭਾਵਨਾ ਹੈ ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜ਼ਰੂਰੀ ਆਪਣੇ ਘਰੇ ਆਉਣਗੇ, ਜ਼ਰੂਰ ਚਰਨ ਪਾਉਣਗੇ। ਤੇ ਆਪਾਂ ਜਿਹੜਾ ਜਿਨ੍ਹਾਂ ਦੀ ਦੁਕਾਨ ਤੇ ਤੁਸੀਂ ਲੱਗੇ ਹੋਏ ਆ ਸ਼ਾਹੂਕਾਰ ਦੀ, ਉਸ ਤੋਂ ਆਪਾਂ 500 ਰੁਪਈਆ ਉਧਾਰ ਲੈ ਲੈਂਦੇ ਹਾਂ ਤੇ ਤੁਸੀਂ ਉੱਥੇ ਹੀ ਕੰਮ ਕਰਦੇ ਹੋ ਤੇ ਉਹਨਾਂ ਦਾ ਪੈਸਾ ਜਿਹੜਾ ਹੈ ਤੁਸੀਂ ਵਿਆਜ ਸਣੇ ਵਾਪਸ ਕਰ ਦੇਣਾ। ਤੇ ਆਪਾਂ ਸ਼ਾਹੂਕਾਰ ਨੂੰ ਪੁੱਛ ਲੈਂਦੇ ਹਾਂ ਜੇ ਕਿਤੇ ਸਾਨੂੰ 500 ਰੁਪਈਆ ਉਧਾਰ ਦੇ ਦੇਵੇ। ਮਨ ਦੇ ਵਿੱਚ ਪ੍ਰੇਮ ਜਾਗਿਆ, ਦੋਨੇ ਸੰਮਣ ਤੇ ਮੂਸਣ ਦੋਨੇ ਗਏ ਦੁਕਾਨ ਤੇ ਸ਼ਾਹੂਕਾਰ ਨੂੰ ਕਹਿਣ ਲੱਗੇ, ਕਹਿੰਦੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਲਾਹੌਰ ਪਾਕਿਸਤਾਨ ਆਏ ਹੋਏ ਨੇ ਤੇ ਸਾਰੇ ਚਰਨ ਪਵਾ ਰਹੇ ਆ ਤੇ ਸਾਡਾ ਵੀ ਜੀ ਕਰਦਾ ਹੈ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਗ੍ਰਹਿ ਵਿਖੇ ਪਵਾਉਣੇ ਆ, ਤੇ ਜੇ ਤੁਸੀਂ 500 ਰੁਪਈਆ ਉਧਾਰ ਸਾਨੂੰ ਦੇ ਦਿਓ ਤੇ ਅਸੀਂ ਸਤਿਗੁਰਾਂ ਦੇ ਚਰਨ ਪਵਾਉਣੇ, ਲੰਗਰ ਕਰਨਾ ਹੈ। ਤੇ ਜਦੋਂ ਸਤਿਗੁਰਾਂ ਦਾ ਲੰਗਰ ਹੋ ਗਿਆ, ਪ੍ਰਸ਼ਾਦਾ ਹੋ ਗਿਆ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਚਲੇ ਗਏ ਤੇ ਤੁਹਾਡੇ ਕੋਲੇ ਅਸੀਂ ਨੌਕਰੀ ਕਰਦੇ ਹਾਂ, ਹੌਲੀ ਹੌਲੀ ਕਰਕੇ ਤੁਹਾਡੇ ਪੈਸੇ ਚੁਕਾ ਦੇਵਾਂਗੇ, ਜਿੰਨਾ ਵਿਆਜ ਲਾਉਣਾ ਹੋਇਆ ਵਿਆਜ ਲਾ ਲਿਓ, ਤੁਹਾਡੇ ਪੈਸੇ ਅਸੀਂ ਦੇ ਦਾਂਗੇ। ਕਹਿੰਦੇ ਸ਼ਾਹੂਕਾਰ ਉਸ ਟਾਈਮ ਤੇ ਮੰਨ ਗਿਆ। ਸ਼ਾਹੂਕਾਰ ਕਹਿੰਦਾ 500 ਰੁਪਈਆ ਲੈ ਜਾਣਾ, 500 ਦੀ ਕਿੱਡੀ ਕੁ ਗੱਲ ਆ, 500 ਰੁਪਈਆ ਲੈ ਜਾਣਾ। ਘਰੇ ਜਾ ਕੇ ਬੜੀ ਖੁਸ਼ੀ ਹੋਈ ਸੰਮਣ ਤੇ ਮੂਸਣ ਨੂੰ, ਪਹਿਲਾਂ ਬਹੁਤ ਖੁਸ਼ ਹੋਏ। ਫੇਰ ਕਹਿੰਦੇ ਸੰਮਣ ਜਿਹੜਾ ਸੀ ਰੋਣ ਲੱਗ ਪਿਆ। ਬੇਟੇ ਨੇ ਫੇਰ ਪੁੱਛਿਆ ਕਿ ਪਿਤਾ ਜੀ ਹੁਣ ਤਾਂ ਪੈਸਿਆਂ ਦਾ ਪ੍ਰਬੰਧ ਹੋ ਗਿਆ, ਹੁਣ ਕੀ ਹੋ ਗਿਆ? ਸੰਮਣ ਕਹਿਣ ਲੱਗਾ, ਕਹਿੰਦਾ ਬੇਟਾ ਗਰੀਬਾਂ ਦਾ ਕਰਮ ਜਿਹੜਾ ਹੈ ਉਹ ਮਾੜਾ ਹੁੰਦਾ ਹੈ, ਪਤਾ ਨਹੀਂ ਸਤਿਗੁਰਾਂ ਕੋਲੇ ਆਪਾਂ ਬੇਨਤੀ ਕਰਾਂਗੇ ਗੁਰੂ ਸਾਹਿਬ ਆਪਾਂ ਨੂੰ ਟਾਈਮ ਦੇਣਗੇ ਕਿ ਨਹੀਂ ਦੇਣਗੇ।
ਬੇਟਾ ਜਿਹੜਾ ਸੀ ਉਹ ਕਹਿਣ ਲੱਗਾ, ਪਿਤਾ ਜੀ ਤੁਹਾਡੀ ਸ਼ਰਧਾ ਵੱਡੀ ਹੈ, ਤੁਸੀਂ ਸ਼ਰਧਾ ਭਾਵਨਾ ਕੀਤੀ ਹੈ, ਬਾਕੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਗਰੀਬ ਨਵਾਜ ਨੇ, ਉਹ ਗਰੀਬਾਂ ਨੂੰ ਨਿਵਾਜਣ ਵਾਲੇ ਨੇ, ਉਹ ਆਪਣੇ ਤੇ ਜ਼ਰੂਰ ਕਿਰਪਾ ਕਰਨਗੇ, ਆਪਾਂ ਚਲੋ ਗੁਰੂ ਸਾਹਿਬਾਂ ਕੋਲੇ ਅਰਦਾਸ ਬੇਨਤੀ ਕਰੀਏ।
ਸ਼ਰਧਾ ਵੱਡੀ ਹੈ, ਭਾਵਨਾ ਨਵਾਜ਼ ਨੇ, ਵਾਲੇ ਨੇ, ਬੇਨਤੀ ਕਰੀਏ।
ਕਹਿੰਦੇ ਭਾਈ ਸੰਮਣ ਤੇ ਮੂਸਣ ਜੀ ਦੋਨੇ ਗਏ।
ਦੋਨੇ ਗਏ।
ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਵਿੱਚ ਅਰਦਾਸ ਬੇਨਤੀ ਜਾ ਕੇ ਕੀਤੀ, ਮੱਥਾ ਟੇਕਿਆ, ਸਤਿਗੁਰਾਂ ਕੋਲੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਜੀ ਜਿਸ ਤਰ੍ਹਾਂ ਆਪ ਸਾਰਿਆਂ ਦੇ ਗ੍ਰਹਿ ਵਿਖੇ ਚਰਨ ਪਾ ਰਹੇ ਹੋ, ਸਾਡੀ ਵੀ ਭਾਵਨਾ ਹੈ ਕਿ ਆਪ ਕਿਰਪਾ ਕਰੋ, ਸਾਡੀ ਕੁੱਲੀ ਦੇ ਵਿੱਚ ਸਾਡੇ ਗਰੀਬ ਦੇ ਘਰ ਵੀ ਤੁਸੀਂ ਚਰਨ ਪਾਓ।
ਕੀਤੀ, ਪਾਤਸ਼ਾਹ ਜੀ ਪਾ ਰਹੇ ਹੋ, ਸਾਡੇ ਦੇ ਵਿੱਚ ਸਾਡੇ ਘਰ ਵਿੱਚ ਚਰਨ ਪਾਓ।
ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਿਆਲੂ ਕਿਰਪਾਲੂ ਸੇਵਾਦਾਰ ਤੋਂ ਪੁੱਛਿਆ ਕਿਹੜੇ ਦਿਨ ਆਪਾਂ ਫਰੀ ਹਾਂ?
ਕਿਰਪਾਲੂ ਫਰੀ ਹਾਂ।
ਸੇਵਾਦਾਰ ਨੇ ਦੱਸਿਆ ਕਿ ਇਸ ਦਿਨ ਆਪਾਂ ਫਰੀ ਹਾਂ।
ਸੇਵਾਦਾਰ ਨੇ ਦੱਸਿਆ
ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਡੇਟ ਦੇ ਦਿੱਤੀ ਕਿ ਭਾਈ ਸੰਮਣ ਜੀ ਅਸੀਂ ਤੁਹਾਡੇ ਘਰ ਆਵਾਂਗੇ, ਸੰਗਤ ਵੀ ਆਵੇਗੀ ਤੇ ਤੁਹਾਡੇ ਘਰ ਪ੍ਰਸ਼ਾਦਾ ਪਾਣੀ ਵੀ ਛਕਾਂਗੇ।
ਦੇ ਦਿੱਤੀ ਸਮਣ ਜੀ ਆਵਾਂਗੇ, ਆਵੇਗੀ, ਛਕਾਂਗੇ।
ਬੜੀ ਖੁਸ਼ੀ ਹੋਈ ਭਾਈ ਸੰਮਣ ਜੀ ਨੂੰ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸਾਡੇ ਗ੍ਰਹਿ ਵਿਖੇ ਆਉਣਗੇ।
ਪਾਤਸ਼ਾਹ ਜੀ
ਘਰੇ ਆ ਕੇ ਬੜੀ ਤਿਆਰੀ ਕੀਤੀ, ਤਿਆਰੀ ਸਾਰੀ ਕੀਤੀ ਵੀ ਸਤਿਗੁਰੂ ਜੀ ਆਉਣਗੇ, ਸੰਗਤਾਂ ਆਉਣਗੀਆਂ।
ਤਿਆਰੀ ਕੀਤੀ,
ਜਦੋਂ ਰਹਿ ਗਏ 2 ਦਿਨ ਤੇ ਭਾਈ ਸੰਮਣ ਤੇ ਮੂਸਣ ਬੇਟਾ ਕਹਿਣ ਲੱਗਾ ਆਪਣੇ ਪਿਤਾ ਨੂੰ ਕਿ ਪਿਤਾ ਜੀ ਦਿਨ ਥੋੜ੍ਹੇ ਹੀ ਰਹਿ ਗਏ ਆ ਤੇ ਆਪਾਂ ਮਠਿਆਈਆਂ ਵੀ ਬਣਵਾਉਣੀਆਂ ਨੇ, ਘਰੇ ਤਿਆਰੀ ਵੀ ਕਰਨੀ ਹੈ, ਤੇ ਚਲੋ ਆਪਾਂ ਸ਼ਾਹੂਕਾਰ ਤੋਂ 500 ਰੁਪਈਆ ਲੈ ਕੇ ਆਈਏ ਤੇ ਆਪਾਂ ਤਿਆਰੀ ਕਰੀਏ।
2 ਦਿਨ ਪਿਤਾ ਜੀ ਰਹਿ ਗਏ ਆ, ਆਉਣੀਆਂ ਨੇ, ਸ਼ਾਹੂਕਾਰ ਤੋਂ
ਦੋਨੇ ਪਿਤਾ ਬੇਟਾ ਤੇ ਪੁੱਤਰ ਦੋਨੇ ਪਿਓ ਪੁੱਤ ਚਲੇ ਗਏ।
ਦੋਨੇ ਪਿਤਾ ਪੁੱਤਰ ਚਲੇ ਗਏ।
ਜਦੋਂ ਸ਼ਾਹੂਕਾਰ ਕੋਲੇ ਗਏ, ਸ਼ਾਹੂਕਾਰ ਨੂੰ ਕਿਹਾ ਕਿ 500 ਰੁਪਈਆ ਸਾਨੂੰ ਦੇ ਦਿਓ, ਸਤਿਗੁਰਾਂ ਨੇ ਆਉਣਾ ਹੈ ਤੇ ਦਿਨ ਰੱਖਿਆ ਗਿਆ, ਸੰਗਤਾਂ ਵੀ ਆਉਣਗੀਆਂ, ਅਸੀਂ ਲੰਗਰ ਕਰਨਾ ਹੈ।
ਦੇ ਦਿਓ, ਆਉਣਾ ਹੈ ਤੇ ਦਿਨ ਕਰਨਾ।
ਕਹਿੰਦੇ ਸਾਧ ਸੰਗਤ ਜੀ, ਉਹ ਸ਼ਾਹੂਕਾਰ ਮੁੱਕਰ ਗਿਆ।
ਮੁੱਕਰ ਗਿਆ।
ਸ਼ਾਹੂਕਾਰ ਕਹਿਣ ਲੱਗਾ ਵੀ ਤੁਸੀਂ ਤਾਂ ਗੁਰੂ ਕੋਲੇ ਰਹਿੰਦੇ, ਤੁਸੀਂ ਕੋਈ ਕੰਮ ਕਾਜ ਕਰਦੇ ਨਹੀਂ, ਤੁਸੀਂ ਮੇਰਾ 500 ਰੁਪਈਆ ਕਿਵੇਂ ਮੋੜੋਗੇ?
ਕਰਦੇ ਨਹੀਂ, ਮੋੜੋਗੇ।
ਤੇ ਇਸ ਤਰ੍ਹਾਂ ਕਰਕੇ ਉਸ ਸ਼ਾਹੂਕਾਰ ਨੇ ਕਹਿੰਦੇ ਮੋੜ ਦਿੱਤਾ, ਪੈਸੇ ਨਹੀਂ ਦਿੱਤੇ।
ਕਹਿੰਦੇ ਨਹੀਂ ਦਿੱਤੇ।
ਤੇ ਉਹਨਾਂ ਨੇ ਬੇਨਤੀ ਵੀ ਕੀਤੀ ਸੀ ਕਿ ਸਾਨੂੰ ਮਠਿਆਈ ਵੀ ਚਾਹੀਦੀ ਹੈ, ਤੇ ਮਠਿਆਈ ਤੋਂ ਵੀ ਮਨਾ ਕਰ ਦਿੱਤਾ, ਪੈਸਿਆਂ ਤੋਂ ਵੀ ਮਨਾ ਕਰ ਦਿੱਤਾ।
ਚਾਹੀਦੀ ਹੈ, ਕਰ ਦਿੱਤਾ।
ਤੇ ਘਰੇ ਜਾ ਕੇ ਮਨ ਬੜਾ ਉਦਾਸ ਹੋਇਆ ਕਿ ਕੱਲ੍ਹ ਨੂੰ ਸਤਿਗੁਰੂ ਜੀ ਆਪਣੇ ਘਰ ਆਉਣਗੇ, ਸੰਗਤਾਂ ਆਉਣਗੀਆਂ, ਤੇ ਮਠਿਆਈ ਜਿਹੜੀ ਆਪਾਂ ਕਹੀ ਸੀ ਹੁਣ ਮਠਿਆਈ ਵੀ ਜਵਾਬ ਦੇ ਰਿਹਾ ਹੈ, ਪੈਸਿਆਂ ਤੋਂ ਵੀ ਜਵਾਬ ਦੇ ਰਿਹਾ, ਕੀ ਕੀਤਾ ਜਾਵੇ?
ਉਦਾਸ ਹੋਇਆ, ਆਉਣਗੀਆਂ, ਰਿਹਾ ਹੈ,
ਸਾਰੀ ਸਾਰੀ ਦਿਹਾੜੀ ਸੋਚਦੇ ਰਹੇ, ਵਿਚਾਰ ਕਰਦੇ ਰਹੇ।
ਦਿਹਾੜੀ
ਸਾਹਮਣ ਨੇ ਫਿਰ ਆਪਣੇ ਪਿਤਾ ਨੂੰ ਕਿਹਾ, ਪਿਤਾ ਜੀ ਹੋਰ ਤਾਂ ਕੋਈ ਚਾਰਾ ਨਹੀਂ ਹੈ, ਤੇ ਮਠਿਆਈ ਤਿਆਰ ਹੋਈ ਵੀ ਹੈ।
ਪਿਤਾ ਜੀ ਚਾਰਾ ਨਹੀਂ ਹੈ, ਹੋਈ ਵੀ ਹੈ,
ਸ਼ਾਹੂਕਾਰ ਨੇ ਮਠਿਆਈ, ਸ਼ਾਹੂਕਾਰ ਨੂੰ ਪਤਾ ਕਿ ਗੁਰੂ ਸਾਹਿਬ ਆਉਣਗੇ ਤੇ ਮਠਿਆਈ ਲੈ ਕੇ ਜਾਣਗੇ, ਉਹਨੇ ਮਠਿਆਈ ਬਣਾਈ ਹੋਈ ਹੈ, ਤੇ ਆਪਾਂ ਕਿਉਂ ਨਾ ਚੱਲੀਏ ਰਾਤ ਨੂੰ ਉਹਦੀ ਦੁਕਾਨ 'ਚ ਪਾੜ ਪਾਈਏ ਤੇ ਰਾਤ ਨੂੰ ਆਪਾਂ ਸਮਾਨ ਲੈ ਕੇ ਆਈਏ।
ਜਾਣਗੇ, ਆਈ ਹੋਈ ਹੈ, ਰਾਤ ਨੂੰ ਪਾੜ ਪਾਈ ਲੈ ਕੇ ਆਈ।
ਜੇ ਨਾ ਲੈ ਕੇ ਆਏ, ਸਤਿਗੁਰਾਂ ਦੇ ਨਾਲ ਸੰਗਤ ਬਹੁਤ ਆ, ਸਾਰੇ ਕਹਿਣਗੇ ਵੀ ਪਹਿਲਾਂ ਤਾਂ ਬੇਨਤੀ ਕਰਕੇ ਦਿਨ ਮੰਗ ਲਿਆ ਤੇ ਹੁਣ ਸੇਵਾ ਨਹੀਂ ਕਰਦੇ, ਬੇਇੱਜ਼ਤੀ ਹੋਵੇਗੀ।
ਬਹੁਤ ਆ, ਤੇ ਹੁਣ
ਰਾਤ ਨੂੰ ਪਹਿਲਾਂ ਤਾਂ ਪਿਤਾ ਮਨਾ ਕਰਦਾ ਸੀਗਾ, ਪਰ ਦੋਨਾਂ ਦੀ ਵਿਚਾਰ ਬਣ ਗਈ। ਰਾਤ ਨੂੰ ਪਿਓ ਪੁੱਤ ਕਹਿੰਦੇ ਦੋਨੇ ਚਲੇ ਗਏ। ਦੁਕਾਨ ਦੇ ਵਿੱਚ ਪਾੜ ਪਾ ਲਿਆ। ਜਾ ਕੇ ਕਹਿੰਦੇ ਵੀ ਬੇਟਾ ਥੱਲੇ ਉਤਰ ਗਿਆ, ਪਿਤਾ ਉੱਪਰ ਹੈ। ਕਹਿੰਦੇ ਰਾਤ ਨੂੰ ਜਿੰਨੀ ਮਠਿਆਈ ਸੀ ਸਾਰੀ ਮਠਿਆਈ ਢੋਈ, ਜਿਹੜੇ ਪੈਸੇ ਲੈਣੇ ਸੀ ਕਹਿੰਦੇ ਗੱਲੇ ਦੇ ਵਿੱਚੋਂ ਪੈਸੇ ਵੀ ਲੈ ਲਏ। ਸਵੇਰ ਦਾ ਅੰਮ੍ਰਿਤ ਵੇਲੇ ਦਾ ਟਾਈਮ ਹੋ ਗਿਆ, ਸਾਰੀ ਰਾਤ ਮਠਿਆਈ ਢੋਂਦੇ ਰਹੇ। ਕਹਿੰਦੇ ਜਦੋਂ ਸਵੇਰ ਅੰਮ੍ਰਿਤ ਵੇਲੇ ਦਾ ਟਾਈਮ ਹੋਇਆ ਤੇ ਪਿਤਾ ਸੰਮਣ ਕਹਿੰਦਾ ਬੇਟਾ ਤੂੰ ਹੁਣ ਉੱਪਰ ਆ ਜਾ, ਅੰਮ੍ਰਿਤ ਵੇਲਾ ਹੋ ਗਿਆ ਹੈ। ਜੇ ਕੋਈ ਵੇਖੇਗਾ ਕਿ ਗੁਰੂ ਕੇ ਸਿੱਖ ਚੋਰੀ ਕਰਦੇ ਆ ਤੇ ਬੇਇੱਜ਼ਤੀ ਗੁਰੂ ਦੀ ਵੀ ਆਪਣੀ ਵੀ ਹੈ। ਤੇ ਪਿਤਾ ਬਜ਼ੁਰਗ ਸੀ, ਕਹਿੰਦੇ ਜਦੋਂ ਨਾ ਉੱਪਰ ਆਉਣ ਵਾਸਤੇ ਰੱਸਾ ਪਾਇਆ ਗਿਆ, ਹੁਣ ਉੱਪਰ ਚੜ੍ਹਨਾ ਬੜਾ ਔਖਾ, ਭਾਰਾ ਸਰੀਰ ਸੀ ਤੇ ਪਿਤਾ ਜਿਹੜਾ ਸੀ ਉਹ ਵੀ ਬਜ਼ੁਰਗ ਸੀ, ਪਿਤਾ ਤੋਂ ਵੀ ਨਹੀਂ ਖਿੱਚਿਆ ਜਾ ਰਿਹਾ, ਬੇਟਾ ਵੀ ਥੱਕਿਆ ਹੋਇਆ ਸੀ, ਬੜਾ ਜ਼ੋਰ ਲਾਇਆ, ਉੱਪਰ ਨਹੀਂ ਆਇਆ ਜਾ ਰਿਹਾ। ਅਖੀਰ ਵਿਚਾਰ ਕੀਤੀ, ਕਹਿੰਦੇ ਹੁਣ ਪੁੱਤਰ ਕਹਿਣ ਲੱਗਾ, ਮੂਸਣ ਕਹਿੰਦਾ ਪਿਤਾ ਜੀ ਅੰਮ੍ਰਿਤ ਵੇਲਾ ਹੋ ਗਿਆ ਹੈ, ਦਿਨ ਚੜ੍ਹਨ ਵਾਲਾ ਹੈ, ਸਾਰੇ ਵੇਖਣਗੇ, ਜੇ ਫੜੇ ਗਏ ਤੇ ਬੇਇੱਜ਼ਤੀ ਹੋਵੇਗੀ। ਉਹਨਾਂ ਕੋਲੇ ਸ੍ਰੀ ਸਾਹਿਬ ਸੀ ਕਿਰਪਾਨ। ਮੂਸਣ ਨੇ ਆਪਣਾ ਧੜ ਵੱਢ ਕੇ ਨਾ, ਸੀਸ ਵੱਢ ਕੇ ਆਪਣੇ ਪਿਤਾ ਨੂੰ ਦੇ ਦਿੱਤਾ। ਕਹਿੰਦੇ ਪਿਤਾ ਜੀ ਆ ਮੇਰਾ ਸੀਸ ਲੈ ਜਾਓ ਤੁਸੀਂ, ਤੇ ਤੁਸੀਂ ਜਾ ਕੇ ਸਤਿਗੁਰਾਂ ਦੀ ਸੇਵਾ ਕਰੋ, ਗੁਰੂ ਸਾਹਿਬਾਂ ਦੀ ਸੇਵਾ ਕਰੋ ਕਹਿੰਦੇ। ਤੇ ਪਿਤਾ ਜਿਹੜਾ ਸੀ ਸੰਮਣ, ਆਪਣੇ ਪਿਤਾ ਬੱਚੇ ਦਾ, ਬੇਟੇ ਦਾ ਸੀਸ ਲੈ ਕੇ ਘਰੇ ਜਾ ਕੇ ਰੱਖਿਆ, ਉੱਤੇ ਚਿੱਟੀ ਚਾਦਰ ਪਾ ਦਿੱਤੀ। ਸੰਗਤਾਂ ਆਈਆਂ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਸਤਿਗੁਰੂ ਜੀ ਵੀ ਆਏ। ਤੇ ਉਧਰੋਂ ਜਦੋਂ ਅੰਮ੍ਰਿਤ ਵੇਲਾ 6 ਵਜੇ ਤੇ ਰਾਜੇ ਨੇ ਉਹਨੂੰ ਸ਼ਾਹੂਕਾਰ ਨੂੰ ਪਤਾ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਆਉਣਗੇ ਤੇ ਸੰਗਤਾਂ ਵੀ ਆਉਣਗੀਆਂ ਤੇ ਇਹ ਮਠਿਆਈ ਲੈ ਕੇ ਜਾਣਗੇ। ਤੇ ਇਸ ਕਰਕੇ ਉਸ ਸ਼ਾਹੂਕਾਰ ਨਾਲ ਆ ਕੇ 6 ਵਜੇ, 5:30 6 ਵਜੇ ਆ ਕੇ ਉਹਨੇ ਦੁਕਾਨ ਜਦੋਂ ਆ ਕੇ ਖੋਲ੍ਹੀ, ਜਦੋਂ ਦੁਕਾਨ ਖੋਲ੍ਹੀ ਤੇ ਵਿੱਚ ਵੇਖਦਾ ਹੈ ਕਿ ਉੱਥੇ ਧੜ ਪਈ ਹੋਈ ਹੈ। ਇਸ ਤਰ੍ਹਾਂ ਲੱਗਦਾ ਵੀ ਕੋਈ ਬੰਦਾ ਵੱਢ ਕੇ ਕਿਸੇ ਨੇ ਸਿੱਟਿਆ ਹੈ, ਕੱਲੀ ਧੜ ਪਈ ਹੋਈ ਹੈ, ਸੀਸ ਨਹੀਂ ਹੈ। ਜਿਹੜਾ ਸ਼ਾਹੂਕਾਰ ਸੀ ਉਹ ਡਰ ਗਿਆ ਵੀ ਜੇ ਕਿਤੇ ਇੱਥੇ ਕਿਸੇ ਨੂੰ ਪਤਾ ਲੱਗ ਗਿਆ ਕਿ ਮੇਰੇ ਦੁਕਾਨ 'ਚ ਕੋਈ ਬੰਦਾ ਮਰਿਆ ਤੇ ਮੇਰੇ ਤੇ ਕੇਸ ਹੋ ਸਕਦਾ ਹੈ, ਹੁਣ ਕੀ ਕੀਤਾ ਜਾਵੇ। ਕਹਿੰਦੇ ਉਹ ਸ਼ਾਹੂਕਾਰ ਭੱਜਿਆ ਗਿਆ ਭਾਈ ਸੰਮਣ ਜੀ ਕੋਲੇ। ਭਾਈ ਸੰਮਣ ਨੂੰ ਕਹਿਣ ਲੱਗਾ, ਕਹਿੰਦੇ ਰਾਤ ਮੇਰੀ ਦੁਕਾਨ 'ਚ ਕੋਈ ਆਇਆ ਤੇ ਉਹਦਾ ਸੀਸ ਨਹੀਂ ਹੈ, ਧੜ ਕੱਲਾ ਪਿਆ ਹੋਇਆ। ਕਹਿੰਦੇ ਜੇ ਤੂੰ ਉਸ ਧੜ ਨੂੰ ਜਾ ਕੇ ਕਿਤੇ ਨਹਿਰ ਦੇ ਵਿੱਚ ਸੁੱਟਿਆ ਆਵੇਂ, ਕਿਤੇ ਹੋਰ ਸੁੱਟਿਆ ਆਵੇਂ, ਤੇ ਤੂੰ 500 ਰੁਪਈਆ ਮੰਗਦਾ ਸੀ, ਮੈਂ ਤੈਨੂੰ 500 ਵੀ ਦੇਵਾਂਗਾ, ਭਾਵੇਂ ਤੂੰ 1000 ਲੈ ਲਾ, 1000 ਵੀ ਦੇਵਾਂਗਾ, ਜੇ ਤੂੰ ਵੱਧ ਮੰਗਦਾ ਤੇ ਤੈਨੂੰ ਵੱਧ ਵੀ ਦੇਵਾਂਗਾ। ਕਹਿੰਦੇ ਤੂੰ ਉਹ ਧੜ ਚੱਕ ਕੇ ਕਿਤੇ ਸਿੱਟਿਆ।
ਤੇ ਭਾਈ ਸੰਮਣ ਕਹਿਣ ਲੱਗਾ ਸਤ ਬਚਨ। ਤੇ ਹੁਣ ਜਿਹੜੀ ਧੜ ਸੀ ਉਹ ਤਾਂ ਬੇਟੇ ਦੀ ਸੀ। ਕਹਿੰਦੇ ਭਾਈ ਸੰਮਣ ਜੀ ਨੇ ਉਸ ਧੜ ਨੂੰ ਬੋਰੀ ਦੇ ਵਿੱਚ ਪਾ ਕੇ ਤੇ ਘਰੇ ਲੈ ਆਇਆ। ਘਰੇ ਲਿਆ ਕੇ ਧੜ ਵੀ ਰੱਖੀ, ਸੀਸ ਰੱਖ ਕੇ ਉੱਤੇ ਚਿੱਟੀ ਚਾਦਰ ਪਾ ਦਿੱਤੀ। ਚਿੱਟੀ ਚਾਦਰ ਪਾ ਦਿੱਤੀ ਤੇ ਕਹਿੰਦੇ ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਗੁਰੂ ਪੀਰ ਦੀ ਸੇਵਾ ਕਰਨੀ ਬੜੀ ਔਖੀ ਹੈ, ਬੜੇ ਪਰਚੇ ਪੈਂਦੇ ਰਹੇ ਆ ਪਹਿਲਾਂ ਤੋਂ ਹੀ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਰੂਪੀ ਭਾਈ ਸੰਮਣ ਦੇ ਘਰ ਆਏ, ਸਤਿਗੁਰਾਂ ਦਾ ਸਵਾਗਤ ਕੀਤਾ, ਜੀ ਆਇਆਂ ਨੂੰ ਸੋਹਣਾ ਆਸਣ ਲਾਇਆ ਗਿਆ, ਬੈਠੇ, ਸਤਿਗੁਰਾਂ ਨੂੰ ਬਿਠਾਇਆ, ਬਿਠਾ ਕੇ ਪ੍ਰਸ਼ਾਦਾ ਤਿਆਰ ਹੋਇਆ, ਲੰਗਰ ਤਿਆਰ ਹੋਇਆ ਸੀ, ਲਿਆ ਕੇ ਥਾਲ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਰੱਖਿਆ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਗੇ ਥਾਲ ਰੱਖਿਆ ਤੇ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਕਹਿਣ ਲੱਗੇ, ਭਾਈ ਸੰਮਣ ਜੀ, ਤੁਹਾਡਾ ਬੇਟਾ ਮੂਸਣ ਕਿੱਥੇ ਹੈ? ਕਹਿੰਦੇ ਜਦੋਂ ਤੁਸੀਂ ਦਿਨ ਲੈਣ ਵਾਸਤੇ ਆਏ ਸੀ ਉਦੋਂ ਦੋਨੇ ਪਿਓ ਪੁੱਤ ਸੀ ਤੇ ਦੋਨਾਂ ਨੂੰ ਬੜਾ ਚਾਅ ਸੀ, ਮੂਸਣ ਨੂੰ ਬੜਾ ਚਾਅ ਸੀਗਾ ਤੇ ਮੂਸਣ ਕਿੱਥੇ ਹੈ, ਉਹਨਾਂ ਨੂੰ ਬੁਲਾਓ। ਤੇ ਭਾਈ ਸੰਮਣ ਜੀ ਦੇ ਨੇਤਰਾਂ 'ਚ ਜਲ ਆ ਗਿਆ, ਨੇਤਰ ਭਰਿਆ ਹੈ, ਪਰ ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਬੱਚਾ ਹੈ, ਬੱਚਾ ਇੱਥੇ ਹੀ ਹੋਵੇਗਾ ਤੇ ਆਪ ਕਿਰਪਾ ਕਰੋ, ਆਪ ਭੋਜਨ ਛਕੋ। ਅੰਤਰਜਾਮੀ ਕਰਨੇ ਹਾਰਾ ਸੋਈ ਖਸਮ ਹਮਾਰਾ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਅੰਤਰਜਾਮੀ ਨੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਸੰਮਣ ਜੀ ਇਸ ਤਰ੍ਹਾਂ ਨਹੀਂ, ਤੁਸੀਂ ਉਹਨਾਂ ਨੂੰ ਬੁਲਾਓ ਤੇ ਅਸੀਂ ਉਹਨਾਂ ਦੇ ਸਾਹਮਣੇ ਪ੍ਰਸ਼ਾਦਾ ਛਕਾਂਗੇ, ਉਹਨਾਂ ਦੇ ਨਾਲ ਪ੍ਰਸ਼ਾਦਾ ਛਕਾਂਗੇ। ਪਹਿਲਾਂ ਤਾਂ ਇਸ ਤਰ੍ਹਾਂ ਕਰੀ ਗਏ। ਭਾਈ ਸੰਮਣ ਜੀ ਬਾਅਦ ਦੇ ਵਿੱਚ ਦੱਸਿਆ ਕਿ ਸੱਚੇ ਪਾਤਸ਼ਾਹ ਜੀ ਮੂਸਣ ਅੰਦਰ ਪਿਆ ਹੋਇਆ ਹੈ, ਚਿੱਟੀ ਚਾਦਰ ਲਈ ਹੋਈ ਹੈ, ਅੰਦਰ ਪਿਆ ਹੋਇਆ ਹੈ। ਤੇ ਸਤਿਗੁਰੂ ਜੀ ਕਹਿਣ ਲੱਗੇ ਆਵਾਜ਼ ਮਾਰੋ, ਉਹਨਾਂ ਨੂੰ ਉਠਾਓ, ਉਹਨਾਂ ਨੂੰ ਬੁਲਾਓ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਕੋਲੇ ਭਾਈ ਸੰਮਣ ਜੀ ਕਹਿਣ ਲੱਗੇ ਸੱਚੇ ਪਾਤਸ਼ਾਹ ਜੀ ਮੈਂ ਤਾਂ ਬਹੁਤ ਆਵਾਜ਼ਾਂ ਮਾਰੀਆਂ ਪਰ ਉਹ ਆ ਨਹੀਂ ਰਿਹਾ, ਤੁਸੀਂ ਆਪ ਕਿਰਪਾ ਕਰੋ, ਆਪ ਆਵਾਜ਼ ਮਾਰੋ, ਆਪ ਕਿਰਪਾ ਕਰ ਦਿਓ, ਆਪ ਬੁਲਾ ਸਕਦੇ ਹੋ, ਜਿੱਥੇ ਗਿਆ ਹੋਇਆ ਮੇਰੀ ਆਵਾਜ਼ ਨਹੀਂ ਪਹੁੰਚ ਰਹੀ। ਸਤਿਗੁਰ ਮੇਰਾ ਮਾਰ ਜਵਾਲੇ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਭਾਈ ਮੂਸਣ ਜੀ ਨੂੰ ਆਵਾਜ਼ ਮਾਰੀ ਸਤਿਗੁਰਾਂ ਨੇ, ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਭਾਈ ਮੂਸਣ ਉਠੋ, ਆਓ, ਅਸੀਂ ਆ ਗਏ ਹਾਂ ਤੇ ਆ ਕੇ ਸੇਵਾ ਕਰੋ। ਇਤਿਹਾਸ ਕਹਿੰਦਾ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਆਵਾਜ਼ ਮਾਰੀ ਭਾਈ ਮੂਸਣ ਜੀ ਨੂੰ, ਕਹਿੰਦੇ ਉੱਠ ਕੇ ਬੈਠ ਗਏ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਭਾਈ ਮੂਸਣ ਜੀ ਉੱਠ ਕੇ ਬੈਠ ਗਿਆ ਤੇ ਗੁਰੂ ਸਾਹਿਬਾਂ ਨੇ ਦੂਜੀ ਆਵਾਜ਼ ਮਾਰੀ ਤੇ ਭਾਈ ਮੂਸਣ ਜੀ ਆ ਕੇ ਸਤਿਗੁਰਾਂ ਨੂੰ ਨਮਸਕਾਰ ਕਰਕੇ ਬੈਠੇ ਤੇ ਸਤਿਗੁਰਾਂ ਦਾ ਸ਼ੁਕਰਾਨਾ ਕੀਤਾ। ਸਤਿਗੁਰ ਮੇਰਾ ਮਾਰ ਜਵਾਲੇ, ਉਹ ਮੇਰਾ ਸਤਿਗੁਰ ਸਭ ਕੁਛ ਕਰ ਸਕਦਾ ਹੈ।
ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੇ ਤਾਂ ਹਰ ਗੁਣ ਭਾਖੈ। ਉਹ ਪ੍ਰਭੂ ਨੂੰ ਜੋ ਭਾਵੇ ਉਹ ਕਰ ਸਕਦਾ ਹੈ। ਤੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬੁਲਾਇਆ ਤੇ ਭਾਈ ਸੰਮਣ ਜੀ ਦੇ ਜੋ ਅਥਰੂ ਸਨ ਅੰਦਰ, ਉਹ ਇੱਕਦਮ ਬਾਹਰ ਆ ਗਏ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨ ਫੜ ਲਏ। ਸੱਚੇ ਪਾਤਸ਼ਾਹ ਜੀ, ਤੁਸੀਂ ਅੰਤਰਜਾਮੀ ਹੋ। ਸੱਚੇ ਪਾਤਸ਼ਾਹ ਜੀ, ਤੁਸੀਂ ਰੱਬ ਹੋ, ਤੁਸੀਂ ਸਭ ਜਾਣਦੇ ਹੋ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਸੱਚੇ ਪਾਤਸ਼ਾਹ ਜੀ, ਤੁਸੀਂ ਸਭ ਕੁਝ ਜਾਣਦੇ ਹੋ, ਤੁਸੀਂ ਕਿਰਪਾ ਕੀਤੀ ਹੈ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਚਰਨ ਪਾਏ, ਭਾਈ ਸੰਮਣ ਤੇ ਮੂਸਣ ਜੀ ਨੂੰ ਸੇਵਾ ਦਿੱਤੀ ਤੇ ਭਾਈ ਸੰਮਣ ਤੇ ਮੂਸਣ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪੱਕੇ ਸੇਵਕ ਬਣ ਗਏ। ਇਸ ਤਰ੍ਹਾਂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਰਬਾਰ ਹੈ ਤੇ ਜੋ ਵੀ ਸ਼ਰਧਾ ਰੱਖਦਾ ਹੈ, ਭਾਵਨਾ ਰੱਖਦਾ ਹੈ, ਗੁਰੂ ਸਾਹਿਬ ਉਹਨਾਂ ਦੀਆਂ ਝੋਲੀਆਂ ਭਰਦੇ ਨੇ। ਸੋ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਸੋਹਣੇ ਚਰਨਾਂ ਕਮਲਾਂ ਦੇ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਗੁਰੂ ਮੰਨੋ। ਫਿਰ ਕੀ ਮਿਲੇਗਾ? ਇਹ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।